ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ 'ਚ ਕੁਝ ਸੂਈਆਂ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
95682727252।
ਠੀਕ ਹੈ। ਵੇਚ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ, ਵੇਚ ਗਿਆ ਜੀ।
ਤੇ ਅੱਜ ਫਿਰ ਚੰਗੀਆਂ ਝੋਟੀਆਂ ਲੱਭ ਕੇ ਲਿਆਂਦੀਆਂ ਹਨਾ?
ਚੰਗੀਆਂ ਚੰਗੀਆਂ, ਪੰਜ ਮਹੀਆਂ ਤਾਜ਼ੀਆਂ ਸੂਈਆਂ, ਇੱਕ ਤਿਆਰ ਹੈ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਕੋਈ ਸੂਈਆਂ ਦੀ ਦੋ ਟਾਈਮ ਤਸੱਲੀ ਕਰਕੇ ਸਾਡੇ ਘਰੋਂ ਖੜੇ।
ਅੱਛਾ।
ਨਹੀਂ ਕੋਈ ਆ ਸਕਦਾ, ਅੱਜ ਕੱਲ੍ਹ ਹਰ ਕੋਈ ਕੋਲ ਫੋਨ ਆ।
ਹਾਂਜੀ।
ਸਾਈ ਕਰੇ, ਦੋ ਡੰਗ ਵੀਡੀਓ ਕਾਲ ਤੇ ਚਵਾਵੇ।
ਠੀਕ ਹੈ ਜੀ।
ਹਾਂਜੀ, ਜੇ ਅਸੀਂ ਨਾ ਚਵਾਈਏ ਤੇ ਫੇਰ ਚਲੋ ਸਾਨੂੰ ਕੋਈ ਗਲਤ ਸਮਝੇ। ਜਦੋਂ ਅਸੀਂ ਕਹਿੰਦੇ ਆ ਵੀ ਆਪ ਚਵਾ ਕੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ
ਸਾਰੀਆਂ ਮਹੀਆਂ ਵੀਰ ਜੀ ਦੁੱਧ ਵਾਲੀਆਂ ਕੋਈ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਤੇ ਪਹਿਲਾਂ ਗੱਭਣ ਹੀ ਵਿਖਾ ਦਈਏ ਫਿਰ।
ਪਹਿਲਾਂ ਗੱਭਣ ਵਿਖਾਈਏ, ਵੇਖੋ।
ਆ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ।
ਆਹ ਕੋ ਪਿੱਛੇ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਦੇ ਦੇਣੇ ਨੇ, ਪੰਜ ਚਾਰ ਲੈਣੇ ਆ। ਬਾਕੀ ਹੁਣ ਇਹ ਝੋਟੀ ਆਈ ਆ।
ਅੱਛਾ।
ਟੱਪਣ ਬੜੀ ਸਾਫ ਆ।
ਤੋਰ ਦੋ। ਉਹ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਤੇ ਵੀਰ ਜੀ ਉਹਦੇ ਆਂਦੇ ਪਹਿਲਾਂ ਤਾਂ ਅਸੀਂ 11-12 ਕਿਲੋ ਚੋਇਆ।
ਹਾਂਜੀ।
ਚਲੋ 11-12 ਕਿਲੋ ਝੋਟੀ ਦੁੱਧ ਦੇ ਦੇ, ਬਹੁਤ ਆ।
11-12 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ
ਸੂਪ ਬੜੀ ਜਿਹੜੀ ਹਫਤਾ ਲੈ ਜੇ, ਭਾਵੇਂ 5-6 ਦਿਨ ਲੈ ਜੇ।
ਕਰੀ ਜਾਊਗੀ।
ਬਾਕੀ ਉਹਦੇ ਬਾਦੀ ਬੜੀ ਆ, ਝੋਟੀ ਬੜੀ ਚੰਗੀ ਆ। ਬਾਕੀ ਆਹ ਕੋਈ ਚਮੜੀ ਚਮੜੀ ਕਿੱਦਾਂ ਦੀ, ਪਤਲੀ ਚਮੜੀ ਦੀ ਝੋਟੀ, ਸਾਫ ਸੁਥਰੀ ਤੇ ਤਿੱਪਣ ਬੜੀ ਸੋਹਣੀ ਲੱਗੀ ਹੈ। ਲੈ ਆ।
ਠੀਕ ਹੈ। ਤੇ ਇੱਕ ਵਾਰੀ ਆਹ ਚਿਹਰੇ ਤੋਂ ਵੀ ਦੇਖ ਸਕਦੇ ਜੇ ਇਸ ਤਰ੍ਹਾਂ ਹੀ। ਤੇ ਹੱਥਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਵਾ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਨੀਲੀ ਦੀ ਮੱਝ ਆ ਜਿਹੜੀ, ਅਗਲੇ ਪਿਛਲੇ ਪੈਰ ਆਪਾਂ ਦੇਖ ਸਕਦੇ ਚਿੱਟੇ ਆ। ਬਾਕੀ ਤਿਆਰ ਚੰਗੀ ਹੋਣੀ ਆ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਛੋਟਾ ਜਿਹਾ ਕਰਨਾ ਦਾ।
ਕਿੰਨਾ ਕੁ?
85,000 ਦੀ।
85,000?
ਹਾਂਜੀ।
ਕਿ ਕਰ ਦਈਏ ਵਿੱਚ ਛੋਟ ਛਾਟ?
ਦੱਸੋ ਕਿੰਨਾ ਕਰ ਦਈਏ?
3000 ਛੱਡ ਦਈਏ, 82 ਦੇ ਦਈਏ।
80 ਦੇ ਦਈਏ।
ਅੱਛਾ, 80 ਦੀ ਦੇ ਦੋਗੇ?
ਦੋ 80 ਛੱਡੀਏ।
78 ਦੀ ਦੇ ਦੋਗੇ?
ਪੂਰੇ 75,000 ਦੀ ਝੋਟੀ ਦੇ।
ਅੱਛਾ, 75 ਦੀ।
ਝੋਟੀ ਦੇਣਾ।
ਕਿੰਨੇ ਦੀ ਦੇ ਦੇਣੀ ਹੈ ਪੂਰੇ?
ਪੂਰੇ 75,000 ਦੀ ਝੋਟੀ ਦੇਣੀ।
ਅੱਛਾ, ਪੂਰੇ 75 ਦੀ।
ਹਾਂਜੀ।
ਇਹ ਆ ਵੀ ਇਹਦਾ ਅੱਜ ਦਾ ਮੁੱਲ ਆ।
ਬੜੇ ਉਹਦੇ ਫੋਨ ਆਏ ਸੀ।
ਅੱਛਾ।
ਉਹਦੀ ਜਾਇਜ਼ ਹੀ ਪਹਿਲੇ ਫੋਨ ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਝੋਟੀ ਹੈ, ਜਿਹੜਾ ਵੀਰ ਲੈ ਜੂਗਾ 11-12 ਕਿਲੋ ਝੋਟੀ ਦੁੱਧ ਦੇ ਜੂਗੀ।
ਠੀਕ ਹੈ ਜੀ।
ਤੇ ਹੁਣ ਆਪਣੇ ਕੋਲ ਆ ਗਈ ਸੂਈ ਸਵਾਈ।
ਵੱਡੀ ਝੋਟੀ ਹੈ, ਦੂਜਾ ਸੂਆ, ਵੇਖੋ ਥਣ ਥੁਣ ਕਿੱਦਾਂ। ਹੁਣ ਇਹਦੇ ਵੀਰ ਜੀ ਆਈ ਹੈ ਪਸਮਾ ਧਾਰਾ ਮਾਰ ਕੇ ਤੇ ਕਿਲੋ ਕੁ ਚੋਈ ਹੋਣੀ ਇਹਦੇ ਲੱਗ ਜਾਂਦੀ ਹੈ ਜੀ।
ਥੱਲੇ ਆਹ ਦੇਖ ਸਕਦੇ ਜੇ।
ਇਹਦਾ ਥਣ ਥੁਣ ਵੇਖੋ ਕਿੱਦਾਂ ਸੋਹਣਾ ਲੱਗ,
ਚੰਗੇ ਪਿੱਠ ਪੁੜੇ ਦੀ ਆ। ਕਹਿੰਦੇ ਵੀ ਕਿਲੋ ਕੁ ਚੋ ਕੇ ਜਿਹੜੀ ਲੈਣਤੀ ਆ।
ਥਣ ਥੁਣ ਚੰਗਾ, ਚਵਾ ਚੂ ਬੜਾ ਸਾਫ ਆ।
ਆਹ ਦੇਖ ਸਕਦੇ ਜੇ। ਕਿੰਨਾ ਦੁੱਧ ਹੈ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ 12 ਕਿਲੋ ਕਹਿਣ ਡੇ ਆ, 11 ਕਿਲੋ ਕੋਈ ਚੋ ਕੇ ਤਸੱਲੀ ਕਰਕੇ ਖੜੇ, ਉਹ ਜੇ ਕੱਟੀ ਮਗਰ 15 ਦਿਨਾਂ ਦੇ ਗੜ ਸੂਈ ਆ ਉਦੋਂ ਪਤਾ ਲੱਗਣਾ।
ਹਾਂਜੀ, ਠੀਕ ਹੈ ਜੀ।
ਦੁੱਧ ਝੋਟੀ 13 14 ਕਿਲੋ ਚਵਾ ਜਾਊਗੀ, ਬਾਕੀ ਵੱਡੀ ਝੋਟੀ ਆ।
ਤੋਰ ਦੋ। ਵੱਡੀਆਂ ਝੋਟੀਆਂ ਜੀ ਆ, ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਝੋਟੀ ਸਾਰੀ ਚੰਗੀ, ਵੇਖੋ ਝੋਟੀ ਕਿੱਦਾਂ ਦਾ ਲੇਵਾ ਲੱਗਾ,
ਦੁੱਧ ਤਿਆਰ ਹੈ 11-12 ਲੀਟਰ, ਕੋਈ ਆਪਣਾ ਵੀ ਦੋ ਟਾਈਮ ਚੋ ਕੇ ਖੜੇ।
ਤਸੱਲੀ ਕਰਕੇ ਖੜੇ ਜੀ। ਲੈ ਆ
ਬਾਕੀ ਥੱਲਿਓਂ ਆਪਾਂ ਦੇਖ ਸਕਦੇ ਹਾਂ, ਚੰਗੀ ਤਿਆਰ ਹੋ ਗਈ ਆ।
ਮਗਰ ਕੱਟੀ ਜੇ,
ਤੇ ਪਿੱਠ ਪੁੜੇ ਦੇ ਵੀ ਦੇਖ ਸਕਦੇ ਚੰਗੀ ਜੀ।
ਬੰਦੇ ਸਿਰ ਬਰੋਬਰ ਝੋਟੀ ਆ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਤਾਂ 1.10 ਜੇ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, 1.5 ਦੀ ਦੇ ਦਈਏ, 2000 ਲੱਖ ਚੋਂ ਹੀ ਛੋੜ।
ਪੂਰੇ ਲੱਖ ਦੀ ਦੇ ਦਈਏ। ਅੱਛਾ, 98,000 ਦੀ।
ਝੋਟੀ ਵੇਖ ਲਓ ਕਿੱਦਾਂ ਦੀ, ਚੋ ਕੇ ਦੇਣਾ, ਤਸੱਲੀ ਕਰਕੇ ਖੜੇ ਸਾਡੇ ਸਾਰੇ ਘਰੇ।
ਤੇ ਦੁੱਧ 11-12 ਲੀਟਰ ਹੁਣ ਮੌਕੇ ਤੇ ਚਵਾ ਦੋਗੇ ਹਨਾ? ਠੀਕ ਹੈ ਜੀ। ਤੇ ਕੱਟੀ ਕਿਹੜੀ ਆਹ ਵਾਲੀ ਜੀ ਇਹਦੀ?
ਹਾਂਜੀ, 10-12 ਦਿਨਾਂ ਦੀ ਸੂਈ ਜੇ,
ਆਹ ਕੱਟੀ। ਠੀਕ ਹੈ ਜੀ।
ਇਹ ਹੁਣੇ ਆਈ ਏ,
ਤੇ ਆਹ ਵੀ ਮੱਝ ਸੂਈ ਸਵਾਈ ਆ ਤੇ ਇਹ ਵੀ
ਇਹ ਵੀ ਪਰਸੋਂ ਦੀ ਸੂਈ ਜੇ। ਇਹਦਾ ਥਣ ਤੁਹਾਨੂੰ ਵਿਖਾਓ।
ਥੱਲਿਓਂ ਸਫਾਈ ਜੇ ਵੀ ਪੂਰੀ। ਆਹ ਦੇਖ ਸਕਦੇ ਥਾਣੇ ਤੇ।
ਦੇਖੋ ਬੋਲਾ ਵੀਰ ਜੀ ਹੋਊਗਾ 11 ਕਿਲੋ, ਅਜੇ ਬਣਾ ਵੀ ਨਾਲ 11 ਕਿਲੋ ਬੋਲਾ ਚੋ ਕੇ ਦੇਣਾ ਆ।
ਕਿੰਨਾ ਜੇ ਬੋਲਾ ਇਹਦੇ ਕੋਲ? ਅੱਛਾ
ਦੋ ਡੰਗ ਜਿਹੜਾ ਚੋਊਗਾ ਉਹਨੂੰ ਝੋਟੀ ਦੇਣੀ ਆ ਇਹ।
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ 13-14 ਕਿਲੋ ਦੇਣਾ ਝੋਟੀ ਨੇ, ਦੂਜਾ ਸੂਆ ਵਾਲੀ ਝੋਟੀ ਦਾ, ਮਗਰ ਇਹਦੇ ਕਟਾ ਜੇ।
ਠੀਕ ਹੈ ਜੀ।
ਤੋਰ ਵੇਖੋ ਝੋਟੀ ਕਿੱਦਾਂ ਦੀ, ਹੁਣ ਇਹ ਵੀ ਆਈ ਜੇ। ਲੈ ਆ
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਪੂਰੀ ਚੰਗੀ ਹੈ। ਸਾਂਭੀ ਸੁੰਭੀ ਆ ਚੰਗੀ, ਪਿੱਛੋਂ ਚੰਗੀ ਸਾਂਭ ਆ।
ਇਹ ਪੰਜ ਵੀ ਹੈਗੀ ਨਾ ਥੋੜੀ ਮੋਟੀ।
ਬਾਕੀ ਥੱਲਿਓਂ ਸਫਾਈ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ ਝੋਟੀ ਕਿੱਦਾਂ ਦੀ ਵੀਰ ਜੀ।
ਹਾਂਜੀ।
ਮੁੱਲ ਤੇ ਲੱਖ ਹੀ ਜੀ।
ਅੱਛਾ।
95,000 ਦੀ ਦੇ ਦਈਏ।
ਹੋਰ ਕਰ ਦਈਏ ਮਾਨ।
ਦੱਸੋ ਕਿੰਨਾ ਕਰ ਦਈਏ?
ਪੂਰੇ 90 ਦੇ ਦਈਏ।
90 ਚੋਂ ਕਰ ਦਈਏ ਮਾਨ ਤਾਨ।
ਕਿੰਨਾ?
ਦੋ ਛੱਡ ਦਈਏ।
88 ਦੀ?
85,000 ਦੀ।
ਅੱਛਾ, 85 ਦੀ ਦੇ ਦੇਣੀ।
ਹਜ਼ਾਰ ਹੋਰ।
ਅੱਛਾ।
82,000 ਦੀ ਝੋਟੀ ਦੇ।
82 ਦੀ ਦੇ ਦੇਣੀ ਆ।
ਦੇਖੋ ਝੋਟੀ ਕਿੱਦਾਂ ਦੀ।
ਠੀਕ ਹੈ।
ਭਾਣਾ ਦੇ ਕਰਨੀ ਝੋਟੀ ਚੋ ਕੇ ਖੜੇ ਕੋਈ।
ਠੀਕ ਹੈ ਜੀ। ਕਿੰਨਾ ਦੁੱਧ ਦੱਸਿਆ ਸੀ ਕੱਢੀ ਜਾਊਗੀ?
ਦੁੱਧ ਵੀਰ ਜੀ 13-14 ਕਿਲੋ ਦੇ ਜੂਗੀ, 10 ਕਿਲੋ ਬਾਈ 11 ਕਿਲੋ ਬੋਲਾ ਹੀ ਹੋਊਗਾ। ਆਹ ਤੀਜਾ ਦਿਨ ਸੂਈ ਨੂੰ ਆ ਝੋਟੀ ਨੂੰ।
ਠੀਕ ਹੈ। ਤੇ ਆਹ ਜਿਹੜੀ ਮੱਝ ਆ ਗਈ ਆ, ਇਹ ਵੀ ਸੂਈ ਸਵਾਈ।
ਇਹ ਵੀ ਸੂਈ ਹੈ, ਚੌਥਾ ਪੰਜਵਾਂ ਦਿਨ ਜੇ, ਇਹਦੇ ਥੱਲੇ 11 ਕਿਲੋ 12 ਕਿਲੋ ਵੀ ਦੁੱਧ ਹੋਊਗਾ, ਪਰ 10 ਕਿਲੋ ਕਰਕੇ ਦੇਣੀ ਹੈ।
ਅੱਛਾ।
ਇਹਦੇ ਘਰੇ ਜਾ ਕੇ ਵੱਧ ਨਿਕਲੂਗਾ।
ਪੱਕਾ ਜਿਹੜਾ ਤਿਆਰ ਆ। ਅੱਛਾ।
ਹਾਂਜੀ।
ਬਾਕੀ ਗੋਲ ਸਿੰਗ ਦੀ ਮੱਝ ਆ, ਲੈ ਜਾ ਤੋਰ ਦੋ।
ਚੋ ਕੇ ਮਗਰ ਕੱਟੀ ਚੋ ਕੇ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ ਜੀ, ਮਗਰ ਇਹਦੇ ਵੀ ਕੱਟੀ ਆ।
ਵੇਖੋ ਕਿੱਦਾਂ ਦੀ ਝੋਟੀ।
ਬੱਚੇ ਤੁਹਾਨੂੰ ਹੁਣੇ ਦਿਖਾ ਦਿਆਂਗੇ ਸਾਰੇ ਇਕੱਠੇ।
ਕਿੱਦਾਂ ਦਾ ਲੇਵਾ ਲੱਗਾ।
ਥੱਲਿਓਂ ਚੰਗੀ ਖੁੱਲੇ ਹਵਾਨੇ ਦੀ ਮਾਲਕ ਹੈ।
ਹੂੰ
ਠੀਕ ਆ, ਤੋਰ ਤੋਰ ਨਹੀਂ
ਬੰਦੇ।
ਤੇ ਥਣ ਵੀ ਤੇ ਦੇਖ ਸਕਦੇ ਚੰਗੇ ਗੈਪ ਤੇ ਆ। ਬਾਕੀ ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲਣੀ ਹੈ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ 85,000 ਜੀ।
ਅੱਛਾ।
ਹਾਂਜੀ।
ਤੇ ਕਿੰਨਾ ਦੀ ਦੇ ਦਈਏ?
80,000 ਦੀ।
80 ਦੇ ਦਈਏ ਕਿ ਹਜ਼ਾਰ ਖੰਡ ਛੋਟ ਕਰ ਦਈਏ?
ਹਾਂਜੀ। ਦੋ ਛੱਡ ਦਈਏ।
ਅੱਛਾ, 78,000 ਦੀ।
ਤਿੰਨ ਹੀ ਛੱਡੀਏ, 77 ਦੀ।
ਤੇ ਕਿੰਨਾ ਦੁੱਧ ਦੱਸਿਆ ਸੀ ਕਰੀ ਜਾਊਗੀ?
ਦੁੱਧ ਵੀਰ ਜੀ ਦੁੱਧ 13 ਕਿਲੋ ਦੇਣਾ, 11-12 ਕਿਲੋ ਦੁੱਧ ਹੋਊਗਾ, ਪਰ 10 ਕਿਲੋ ਕਰਕੇ ਦੇਣੀ ਹੈ।
ਠੀਕ ਹੈ ਜੀ।
ਹਾਂਜੀ। ਦੇਖੋ ਕਿੱਦਾਂ ਦਾ ਲੇਵਾ ਹੈ।
ਆਹ ਦੇਖ ਸਕਦੇ ਜੀ। ਤੇ ਹੁਣ ਇੱਕ ਆਹ ਝੋਟੀ ਆ ਗਈ ਕਾਫੀ ਖੂਬਸੂਰਤ।
ਇਹ ਪਹਿਲਾਂ ਸੂਈ ਹੈ, 6 ਦੰਦ ਝੋਟੀ ਹੈ, ਮਗਰ ਕੱਟੀ ਹੈ, 15 ਕੁ ਦਿਨਾਂ ਦੀ ਸੂਈ ਹੈ।
ਅੱਛਾ।
ਹਾਂਜੀ।
ਤੇ ਦੁੱਧ?
ਦੁੱਧ ਵੀਰ ਜੀ ਥੱਲੇ 11 ਕਹਿ ਦਈਏ, 12 ਕਹਿ ਦਈਏ, ਜੇ ਕਿਸੇ ਨੇ ਠੰਡਾ ਕਰਕੇ 9 ਲੀਟਰ ਚੋ ਲੇ ਕੋਈ।
ਪੱਕਾ ਤਿਆਰ ਜਿਹੜਾ।
ਚੋ ਕੇ ਦੇਣਾ ਵੀਰ ਜੀ, 2 ਕਿਲੋ ਦੀ ਗਾੜੀ ਹੋਊਗੀ।
ਠੀਕ ਹੈ।
ਚੋ ਕੇ ਦੇਣੀ ਝੋਟੀ। ਵੇਖੋ ਝੋਟੀ।
ਬਿਲਕੁਲ ਫਿਕਸ ਹਵਾਨੇ ਦੀ ਆ, ਮਗਰ ਇਹਦੇ ਵੀ ਕੱਟੀ ਆ।
ਚਵਾ ਕੇ ਤੇ ਲੱਗਣਾ ਕੱਲ ਨੂੰ ਗੱਲਾਂ ਝੋਟੀ ਦੇ ਥੱਲੇ ਬਹਿ ਜੂ, ਛੱਡ ਕੇ ਨਾ ਜਾਊਗਾ ਝੋਟੀ।
ਆਹ ਦੇਖ ਸਕਦੇ ਜੀ। ਫਿਕਸ ਹਵਾਨੇ ਦੀ, ਨਿੱਗਰ ਹਵਾਨੇ ਦੀ ਹੈ ਜਿਹੜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਆ, ਅਗਲੇ ਥਣ ਵੀ ਚੰਗੇ ਲੱਗੇ। ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ 75,000 ਦੀ ਝੋਟੀ ਦੇ ਦਈਏ।
72 ਦੀ।
ਪੂਰੇ 70,000 ਦੀ ਝੋਟੀ।
ਅੱਛਾ, ਪੂਰੇ 70,000 ਦੀ।
ਚੋ ਕੇ ਤਸੱਲੀ ਕਰਕੇ 9 ਕਿਲੋ ਦੁੱਧ ਖੜੇ ਕੋਈ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਹੁਣ ਆਹ ਜਿਹੜੀ ਮੱਝ ਚੰਗੇ ਅੱਛਾ।
ਇਹਨੂੰ ਇਹ ਪੰਜਵਾਂ ਦਿਨ ਜੇ ਸੂਈ ਨੂੰ। ਹਾਂਜੀ। ਦੁੱਧ ਇਹਦੇ ਕੋਲ ਵੀਰ ਜੀ 9 ਕਿਲੋ ਹੋਊਗਾ।
ਤੋਰ ਦੋ ਫਿਰ। ਇਹ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਦੇ ਜੂਗੀ।
ਵੇਖੋ।
ਬਾਕੀ ਕੱਦ ਵਜਨ ਪੱਖੋਂ ਇਹ ਵੀ ਚੰਗੀ ਆ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ 82,000।
82,000।
ਹਾਂਜੀ।
ਕਿੰਨੇ ਦੀ ਜੈਸ ਨੋ ਕਰਨੀ ਹੈ?
80,000 ਦੀ।
80 ਦੀ?
ਹਾਂਜੀ।
ਦੋ ਛੱਡ ਦਈਏ ਹੋਰ।
ਪੂਰੇ 75,000 ਦੀ ਝੋਟੀ ਮਗਰ ਕੱਟੀ ਜੇ।
ਅੱਛਾ, ਪੂਰੇ 75 ਦੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰੀ ਤੇ ਵੇਚ ਚਾ ਕੇ।
ਤਸੱਲੀ ਕਰਕੇ ਖੜੇ ਵੀਰ ਜੀ, ਸੂਈਆਂ ਆ, ਨਹੀਂ ਕੋਈ ਵੀਰ ਆਪਣਾ ਵੀਡੀਓ ਕਾਲ ਤੇ ਭਾਵੇਂ ਚਵਾਵੇ, ਤਸੱਲੀਆਂ ਕਰਕੇ ਖੜੇ ਜੀ।
ਠੀਕ ਹੈ ਜੀ।
ਹਾਂਜੀ।
ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖੜੋ ਜੀ।